ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵਿਚਾਰ ਸੰਗਤਾਂ ਤੱਕ ਪਹੁੰਚ ਸਕਣ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਹੈ, ਉਹ ਭਵਿੱਖਤ ਕਾਲ ਤੇ ਹੀ ਹੈ ਔਰ ਇਹਦੇ ਵਿੱਚ ਅਸੀਂ ਪਹਿਲਾਂ ਸਾਰੇ ਅਨਪੁਰਖ, ਮੱਧਮ ਪੁਰਖ ਤੇ ਉੱਤਮ ਪੁਰਖ ਕਰ ਚੁੱਕੇ ਹਾਂ। ਜਿੱਥੇ ਆਉਂਦਾ ਸੀ ਇੱਕ ਵਚਨ, ਬਹੁ ਵਚਨ ਸਾਰੇ ਕਰ ਚੁੱਕੇ ਹਾਂ। ਥੋੜ੍ਹਾ ਜਿਹਾ ਅਵਧੀ ਬੋਲੀ ਜਿਹੜੀ ਹੈ, ਉਹਦੇ ਵਿੱਚ ਵਿਚਾਰ ਰਹਿੰਦੀ ਹੈ। ਅਵਧੀ ਬੋਲੀ ਦੇ ਵਿੱਚ ਬੋ ਵਰਤਿਆ ਜਾਂਦਾ, ਬੱਬੇ ਨੂੰ ਹੋੜਾ ਬੋ ਵਰਤਿਆ ਜਾਂਦਾ। ਉਹ ਜਿਹੜੀ ਹੈ, ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਇਹਦੀ ਵਿਚਾਰ ਕਰਦੇ ਹਾਂ। ਇਹ ਹੈ, ਪਹਿਲੇ ਹੈ, ਜਉ ਪੈ ਰਸਨਾ ਰਾਮ ਨਾ ਕਹਿਬੋ, ਉਪਜਤ ਬਿਨਸਤ ਹੋਵੋ। ਬਿਨਸਤ ਜਿਹੜਾ ਹੈ, ਜਉ ਪੈ ਰਸਨਾ ਰਾਮ ਨਾ ਕਹਿਬੋ, ਜਦੋਂ ਤੁਸੀਂ ਰਸਨਾ ਜਿਹੜੀ ਹੈ, ਰਸਨਾ ਦੇ ਉੱਤੋਂ ਰਾਮ ਨਹੀਂ ਕਹੋਗੇ, ਕਹੋਗੇ ਜਾਂ ਕਹਿੰਦਾ, ਕਹਿੰਦਾ, ਉਪਜਤ ਬਿਨਸਤ ਹੋਵਤ, ਉਪਜਤ ਬਿਨਸਤ ਰੋਵਤ, ਇਹ ਰੋਵਤ ਹੈ, ਰੋਵਤ, ਉਪਜਤ ਬਿਨਸਤ ਰੋਵਤ ਰਹਿਬੋ, ਵੀ ਜੰਮਦੇ ਤੇ ਮਰਦੇ ਰਹੋਗੇ ਤੇ ਰੋਂਦੇ ਰਹੋਗੇ, ਜੰਮਦੇ ਮਰਦੇ ਤੇ ਰੋਂਦੇ ਰਹੋਗੇ, ਰਹੋਗੇ, ਰਹੋਗੇ ਜਾਂ ਰਹੇਗਾ। ਅੱਗੇ ਹੈ, ਮੈਂ ਨਾ ਮਰਉ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜਿਵਾਵਨ ਹਾਰਾ। ਮਰਬੋ ਮਰੇਗਾ, ਮੈਂ ਨਾ ਮਰੂੰ, ਮੈਂ ਨਹੀਂ ਮਰਦਾ। ਮਰਬੋ ਸੰਸਾਰਾ, ਇਹ ਸੰਸਾਰ ਮਰੇਗਾ। ਜਿਹੜਾ ਮਾਇਆ ਦੇ ਜਾਲ 'ਚ ਫਸਿਆ ਹੋਇਆ ਨਾ, ਇਹ ਮਰੂਗਾ, ਆਤਮਿਕ ਮੌਤੇ ਮਰੂਗਾ, ਮੈਂ ਨਹੀਂ ਮਰੂੰਗਾ। ਇਹ ਕਬੀਰ ਸਾਹਿਬ ਦੇ ਹੈ। ਅਬ ਮੋਹਿ ਮਿਲਿਓ ਹੈ ਜਿਵਾਵਨ ਹਾਰਾ, ਹੁਣ ਕਿਉਂ ਮੈਨੂੰ ਮਿਲਿਆ ਉਹ ਜੀਵਨ ਦੇਣ ਵਾਲਾ ਕੌਣ? ਪਰਮਾਤਮਾ। ਇਸ ਕਰਕੇ ਇਹ ਹੈ ਮਰਬੋ, ਮਰਬੋ ਦਾ ਹੈ ਮਰੇਗਾ, ਵੀ ਮੈਂ ਨਹੀਂ ਮਰਾਂਗਾ। ਮਰਬੋ ਜਿਹੜਾ ਹੈ, ਇਹ ਫਿਊਚਰ ਟੈਂਸ ਵਿੱਚ ਹੈ, ਬੋ ਜਿੱਥੇ ਲੱਗਿਆ ਇਸ ਬੋਲੀ ਦੇ ਵਿੱਚ।
ਅਵਧੀ ਦੇ ਵਿੱਚ। ਪਾਰ ਕੈਸੇ ਪਾਇਬੋ ਰੇ, ਮੋਸੋ ਕੋਊ ਨਾ ਕਹੈ ਸਮਝਾਏ। ਮੈਨੂੰ ਕੋਈ ਸਮਝਾ ਕੇ ਨਹੀਂ ਦੱਸਦਾ, ਕਹਿੰਦਾ, ਪਾਰ ਕੈਸੇ ਪਾਇਬੋ ਰੇ, ਕਿ ਤੂੰ ਪਾਰ ਕਿਵੇਂ ਪਾਏਗਾ? ਪਾਰ, ਇਸ ਸੰਸਾਰ ਸਮੁੰਦਰ ਤੋਂ ਪਾਰ ਕਿਵੇਂ ਪਾਏਗਾ? ਇਹ ਮੈਨੂੰ ਕੋਈ ਨਹੀਂ ਸਮਝਾਉਂਦਾ। ਜਾ ਤੇ ਆਵਾਗਵਨ ਬਿਲਾਏ, ਸੁਧ ਕਵਨ ਪਰ ਹੋਇਬੋ, ਸੁਚ ਕੁੰਚਰ ਬਿਧ ਵਿਵਹਾਰ। ਹੋਇਬੋ ਹੋਏਗਾ, ਹੋਇਬੋ, ਹੋਇਬੋ ਹੋਏਗਾ, ਹੋਇਬੋ ਹੋਏਗਾ। ਫਿਊਚਰ ਟੈਂਸ ਅਵਧੀ ਬੋਲੀ 'ਚ ਹੈ। ਐ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਬੋ ਹਸਤੀ ਤੋਰ। ਹਸਤੀ ਤੋਰ। ਐ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਬੋ, ਬਕਬੋ ਆਖੇਗਾ, ਬਕਬੋ ਆਖੇਗਾ, ਉਹ ਆਖੇਗਾ, ਬਕਬੋ ਆਖੇਗਾ, ਕਹੇਗਾ। ਫਿਊਚਰ ਟੈਂਸ ਬਣ ਗਿਆ ਤੇ ਬੱਬੇ ਨੂੰ ਹੋੜਾ ਲੱਗਿਆ, ਬੋ ਤੇ ਜਿਹੜੀ ਹੈ ਇਹ ਅਵਧੀ ਬੋਲੀ ਹੈ। ਧੰਨ ਹੋਏ ਸੰਤ ਜਿਨ ਐਸੀ ਜਾਨੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਮਿਲਬੋ, ਮਿਲੇਗਾ, ਸਾਰੰਗ ਪਾਣੀ, ਸਾਰੰਗ ਪਾਣੀ ਪਰਮਾਤਮਾ। ਧੰਨ ਉਹ ਸੰਤ ਜਿਨ ਐਸੀ ਜਾਨੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਮਿਲਬੋ ਮਿਲੇਗਾ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਟ ਧਾਰੀ। ਕਰਬੋ ਕਰੇਗਾ। ਹੁਣ ਖਲ ਮੂਰਖ, ਖਲ ਮੂਰਖ, ਮਹਾਂਮੂਰਖ ਹੈ, ਮੂਰਖ ਤੇ ਪੰਡਤ। ਹੁਣ ਤੇ ਹੈਗਾ, ਇਹਦੀ ਆਪਾਂ ਗੱਲ ਕਰੀਏ ਤਾਂ ਤੇ ਕੀ ਹੈ? ਜਿਹੜੀ ਪੁਰਾਣੀ ਪੰਜਾਬੀ ਉਹਦੇ ਤੇ ਤੋਂ ਇਹ ਤੋਂ ਆ ਗਿਆ। ਅੱਜ ਕੱਲ੍ਹ ਨਵੀਂ ਪੰਜਾਬੀ 'ਚ ਤੋਂ ਹੀ ਹੈ, ਇਹ ਤੇ ਹੈ। ਆਹ ਮੂਰਖ ਹੈ, ਮੂਰਖ ਕੌਣ ਹੈ? ਇੱਕ ਹੈ। ਮਹਾਂਮੂਰਖ ਕੌਣ ਹੈ? ਇੱਕ ਹੈ। ਇੱਥੇ ਔਂਕੜ ਨਹੀਂ ਲੱਗਿਆ। ਕਿਉਂ ਨਹੀਂ ਲੱਗਿਆ? ਕਿਉਂਕਿ ਆਹ ਸੰਬੰਧਕ ਆ ਗਿਆ, ਇਹਦੇ ਕਰਕੇ ਨਹੀਂ ਲੱਗਿਆ। ਹੁਣ ਆਹ ਪੰਡਤ ਹੈ, ਇਹਦੇ ਅੱਗੇ ਲੱਗਿਆ ਨਾ, ਇਹਦੇ ਅੱਗੇ ਕੋਈ ਸੰਬੰਧਕ ਨਹੀਂ ਹੈ, ਇਸ ਕਰਕੇ ਇੱਥੇ ਲੱਗ ਗਿਆ। ਇੱਥੇ ਚੱਕਿਆ ਗਿਆ ਕਿਉਂਕਿ ਇਹ ਸੰਬੰਧਕ ਸੀ। ਖਲ ਮੂਰਖ ਤੇ ਪੰਡਤ ਕਰਬੋ, ਇਹ ਖਲ ਮੂਰਖ, ਮਹਾਂਮੂਰਖ ਤੋਂ ਪੰਡਤ ਕਰੇਗਾ। ਪੰਡਤ ਤੇ ਮੁਗਟ ਧਾਰੀ, ਪੰਡਤ ਤੋਂ ਕੀ ਕਰੂਗਾ? ਹਾਂ, ਹੁਣ ਪੰਡਤ ਹੈ, ਇਹਦੇ ਥੱਲੇ ਬਹੁਵਚਨ ਹੀ ਹੈ, ਦੇਖਣ ਨੂੰ ਲੱਗਦਾ, ਪਰ ਹੈ ਇੱਕ ਵਚਨ, ਕਿਉਂਕਿ ਐਸ ਤੇ ਨੇ ਇਹਦਾ ਔਂਕੜ ਚੱਕਤਾ, ਕਿਉਂਕਿ ਇਹ ਪ੍ਰੋਪੋਜੀਸ਼ਨ ਹੈ।
ਸੰਬੰਧਕ ਹੈ। ਠੀਕ ਹੈ। ਪੰਡਤ ਤੇ ਮੁਗਧਾਰੀ, ਪੰਡਤ ਤੇ ਮਹਾਂਮੂਰਖ ਬਣਾ ਦੂਗਾ, ਬਣਾਏਗਾ, ਕਰੇਗਾ, ਕਰਬੋ ਕਰੇਗਾ। ਜੋ ਗੁਰਦੇਵ ਪੰਚ ਤੇ ਦੂਰ, ਜਦੋਂ ਅਸੀਂ ਗੁਰੂ ਦੇ ਨਾਲ ਹਾਂ, ਅਸੀਂ ਗੁਰੂ ਦੇ ਵੱਲ ਹਾਂ, ਅਸੀਂ ਗੁਰੂ ਦੇ ਸਮਰਪਿਤ ਹਾਂ, ਪੰਚ ਤੇ ਦੂਰ, ਪੰਜਾਂ ਤੋਂ ਦੂਰ ਰਹਿੰਦੇ, ਪੰਚ ਤੇ ਦੂਰ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਜੋ ਗੁਰਦੇਵ, ਜਦੋਂ ਗੁਰੂ ਦੇ ਨਾਲ ਹੈ, ਨਾ ਮਰਬੋ ਝੂਰ, ਨਹੀਂ ਮਰਾਂਗੇ ਝੂਰ ਝੂਰ ਕੇ, ਜਾਂ ਨਹੀਂ ਮਰੇਗਾ ਜਿੰਨਾ ਚਿਰ ਉਹਦੇ ਨਾਲ ਹੈ, ਗੁਰੂ ਦੇ ਨਾਲ, ਗੁਰੂ ਨੂੰ ਸਮਰਪਿਤ ਹੈ, ਓਨਾ ਚਿਰ ਜਿਹੜਾ ਹੈ ਨਹੀਂ ਮਰੇਗਾ। ਮਰਬੋ ਝੂਰ ਝੂਰ ਕੇ, ਨਹੀਂ ਮਰੇਗਾ, ਮਰਬੋ। ਸੋ ਸਾਰੀ ਗੱਲ ਹੈ ਬੋ ਤੇ, ਆਪਦੀ ਬੋਲੀ ਦੇ ਵਿੱਚ ਬੋ ਵਰਤਿਆ ਜਾਂਦਾ ਹੈ। ਇਹ ਫਿਊਚਰ ਟੈਂਸ ਦੀ ਗੱਲ ਹੈ। ਇਹ ਕਰੇਗਾ, ਮਰੇਗਾ, ਬਕਬੋ ਆਖੇਗਾ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਕਵਰ ਹੋ ਗਈਆਂ। ਸੋ ਇਹ ਸੀ ਸਾਡਾ ਭਵਿੱਖਤ ਕਾਲ ਔਰ ਇਹਨੂੰ ਅਸੀਂ ਕੰਪਲੀਟ ਕਰ ਲਿਆ। ਮੱਧਮ ਪੁਰਖ, ਉੱਤਮ ਪੁਰਖ ਸਾਰਾ ਇਹ ਹੋ ਚੁੱਕਿਆ ਤੇ ਇਹਦੇ ਵਿੱਚ ਇੰਨਾ ਕੁ ਪੋਰਸ਼ਨ ਜਿਹੜਾ ਸੀ ਉਹ ਆਪਣਾ ਰਹਿ ਗਿਆ ਸੀ ਅਵਧੀ ਬੋਲੀ ਬਾਰੇ, ਉਹ ਅੱਜ ਆਪਾਂ ਕੰਪਲੀਟ ਕੀਤਾ। ਸੋ ਇੰਨੀ ਕੁ ਜਿਹੜੀ ਬੇਨਤੀ ਹੈ, ਸਾਡੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।